ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA। POSU-NAMA ਯਾਨੀ ਕਿ power of social unity. POSU-NAMA YouTube channel the team ਅੱਜ ਫਗਵਾੜਾ ਅਰਬਨ ਅਸਟੇਟ ਵਿਖੇ ਪਹੁੰਚੀ ਹੈ ਔਰ ਜਿੱਥੇ ਕਿ ਮੇਰੇ ਨਾਲ ਇੱਕ ਅਜਿਹਾ ਪਰਿਵਾਰ ਜੁੜਿਆ ਹੈ ਜੋ ਕਿ ਮਿਸ਼ਨ ਦੇ ਨਾਲ ਕਾਫੀ ਸਾਲਾਂ ਤੋਂ ਜੁੜੇ ਹੋਏ ਨੇ ਔਰ ਆਪਣੇ ਸਮਾਜ ਦੇ ਨਾਲ ਜੁੜੇ ਹੋਏ ਨੇ। ਕਸ਼ਮੀਰੀ ਲਾਲ ਜੀ, ਜਿਹੜੇ ਕਿ ਬਤੌਰ ਐਡੀਸ਼ਨਲ ਐਸਈ ਰਿਟਾਇਰ ਹੋਏ ਨੇ ਔਰ ਮਾਸ਼ਾਅੱਲਾ ਅੱਜ ਕੱਲ੍ਹ ਸਮਾਜ ਦੇ ਵਿੱਚ ਵਿਚਰ ਰਹੇ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਐਸਈ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ।
Thank you ਜੀ। ਅੱਜ ਸਵੇਰੇ ਜਦੋਂ ਤੁਹਾਡਾ ਫੋਨ ਆਇਆ ਵੀ ਅਸੀਂ ਫਗਵਾੜੇ ਪਹੁੰਚ ਰਹੇ ਹਾਂ, ਦਿਲ ਨੂੰ ਬੜਾ ਆਨੰਦ ਤੇ ਖੁਸ਼ੀ ਹੋਈ ਵੀ ਚਲੋ ਕੁਛ ਟਾਈਮ ਤੁਹਾਡੇ ਨਾਲ ਬਿਤਾ ਕੇ ਤੁਹਾਡੇ ਕੁਛ ਵਿਚਾਰ ਸੁਣਾਂਗੇ, ਕੁਛ ਵਿਚਾਰ ਸ਼ੇਅਰ ਕਰਾਂਗੇ। ਬੜਾ ਬਹੁਤ ਹੀ ਆਨੰਦ ਆਉਂਦਾ ਜਦੋਂ ਸਮਾਜ ਦੇ ਤੁਹਾਡੇ ਵਰਗੇ ਬੁੱਧੀਜੀਵ, ਉਹ ਸਮਾਜ ਨੂੰ ਚੱਕਣ ਵਾਲੇ, ਉਤਸ਼ਾਹ ਕਰਨ ਵਾਲੀਆਂ ਹਸਤੀਆਂ ਪਹੁੰਚਦੀਆਂ ਹੈ ਤੇ ਇਹਨਾਂ ਦੀਆਂ ਮਿਹਨਤ ਤੇ ਲਗਨ ਜਿਹੜੀ ਦੇਖ ਕੇ ਆ ਮਨ ਨੂੰ ਹੋਰ ਵੀ ਆਨੰਦ ਆਉਂਦਾ ਵੀ ਇਹੋ ਜਿਹੀਆਂ ਹਸਤੀਆਂ ਸਮਾਜ ਦੇ ਵਿੱਚ ਹੈਗੀਆਂ ਜਿਹੜੇ ਕੁਛ ਕਰਨਾ ਚਾਹੁੰਦੀਆਂ ਔਰ ਕਰ ਰਹੀਆਂ ਔਰ ਕਰ ਵੀ ਬਹੁਤ ਵਧੀਆ ਰਹੀਆਂ ਆ। ਆਪਣੀ ਸਮਾਜ ਦੇ ਵਿੱਚ ਸਮਾਜ ਨੂੰ ਚੱਕਣ ਲਈ ਆਪਣਾ ਪਰਿਵਾਰ ਤੱਕ ਨਹੀਂ ਮਤਲਬ ਖਿਆਲ ਕਰਦੇ ਵੀ ਉਹਨਾਂ ਦਾ ਕੀ ਬਣਿਆ, ਸਿਰਫ ਸਮਾਜ ਦਾ ਖਿਆਲ ਕਰਕੇ ਤੁਰੇ ਹੋਏ ਆ।
ਜੀ।
ਇੱਕ ਤੋਂ ਇਹ ਹਰ ਰੋਜ਼ ਇੱਕ ਤਾਂ ਇੱਕ ਕਦਮ ਅੱਗੇ ਵਧਦੇ ਵਧਦੇ ਬਹੁਤ ਹੀ ਅੱਗੇ ਪਹੁੰਚ ਚੁੱਕੇ ਆ ਤੇ ਸਮਾਜ ਨੂੰ ਵੀ ਅੱਗੇ ਲਿਜਾਣ ਦੀ ਕੋਸ਼ਿਸ਼ ਹੈ। ਇੰਨੇ ਵਧੀਆ ਵਿਚਾਰ, ਇੰਨੇ ਵਧੀਆ ਇਹਨਾਂ ਦੀਆਂ ਕੋਸ਼ਿਸ਼ਾਂ ਜੱਸਲ ਸਾਹਿਬ ਹੁਣਾਂ ਨੂੰ, ਤੁਹਾਡੀ ਪੋਸੂ ਟੀਮ ਜਿਹੜੀ ਆਪਣੀ ਸਾਰੀ ਹੈ, ਜਦੋਂ ਉਹ ਉਹਦੇ ਵਿੱਚ ਹੋਰ ਫੈਮਲੀਆਂ ਸ਼ਾਮਲ ਹੁੰਦੀਆਂ ਤਾਂ ਪਰਿਵਾਰ ਵੱਧਦਾ, ਫੁਲਵਾੜੀ ਵੱਧਦੀ ਆ। AMBADKar ਸਾਹਿਬ ਵਾਲੀ, ਗੁਰੂ ਰਵਿਦਾਸ ਵਾਲੀ, ਇਹ ਜਿਹੜੀ ਫੁਲਵਾੜੀ ਆ, ਜਦੋਂ ਜਿਵੇਂ ਜਿਵੇਂ ਵੱਧਦੀ ਆ, ਉਹ ਫੁਲਵਾੜੀ ਦੇ ਵਿੱਚ ਬਹੁਤ ਕੁਛ ਵਧੀਆ ਆਨੰਦ ਆਉਂਦਾ ਫੁਲਵਾੜੀ ਨੂੰ ਦੇਖ ਕੇ, ਵਧੀ ਫੁੱਲੀ ਨੂੰ। ਤੇ ਇਸੇ ਵਾਸਤੇ ਅਸੀਂ ਵੀ ਮਤਲਬ ਕੋਸ਼ਿਸ਼ ਕਰਦੇ ਹਾਂ, ਜਿੱਦਾਂ ਤੁਹਾਡੇ ਹੈਗੇ ਆ ਕੋਸ਼ਿਸ਼ਾਂ, ਤੁਹਾਡੀ ਕੋਸ਼ਿਸ਼ ਵਿੱਚ ਸ਼ਾਮਲ ਹੋ ਕੇ ਜਿਹੜਾ ਕੋਈ ਸਮਾਜ ਲਈ ਕੁਛ ਬੁਲੰਦੀਆਂ ਤੇ ਪਹੁੰਚਾਉਣੀ ਆ, ਉਹ ਬੁਲੰਦੀਆਂ ਤੇ ਪਹੁੰਚਾਉਣ ਵਾਸਤੇ ਕੋਸ਼ਿਸ਼ ਸਾਡੀਆਂ ਵੀ ਨਾਲ ਆ, ਸਦਾ ਦੁਆਵਾਂ ਨਾਲ ਆ, ਸਦਾ ਮਿਹਨਤਾਂ ਨਾਲ ਆ। ਬਹੁਤ ਖੁਸ਼ੀ ਹੋਈ ਤੁਸੀਂ ਅੱਜ ਸਾਡੇ ਇੱਥੇ ਆਏ ਅਰਬਨ ਅਸਟੇਟ ਫਗਵਾੜਾ। ਸੋ ਅੱਜ ਮੈਂ ਮੇਨ ਚੀਜ਼ ਇਹ ਦੱਸਣਾ ਚਾਹੁੰਦਾ, ਮੇਰਾ ਕੁਛ ਬਚਪਨ ਤੋਂ ਹੀ ਸ਼ੌਂਕ ਸੀਗਾ ਮਿਹਨਤ ਦਾ। ਪਰਿਵਾਰ ਸਾਡਾ ਐਗਰੀਕਲਚਰ ਦਾ ਕੰਮ ਕਰਦਾ ਹੁੰਦਾ ਸੀ, ਉਹਦੇ ਨਾਲ ਮਿਹਨਤ ਕਰਨ ਦਾ ਇੱਕ ਬਹੁਤ ਵਧੀਆ ਮੌਕਾ ਮਿਲਦਾ ਸੀਗਾ। ਉਹ ਤੋਂ ਬਾਅਦ ਸਟੱਡੀ ਦਾ ਮੌਕਾ ਟਾਈਮ ਆਇਆ, ਸਟੱਡੀ ਕੀਤੀ, ਮਿਹਨਤ ਕੀਤੀ, ਸਟੱਡੀ ਕੰਪਲੀਟ ਕਰਕੇ ਜੌਬ ਵੀ ਮਿਲ ਗਈ। ਜੌਬ ਵੀ ਬਹੁਤ ਵਧੀਆ, ਬਿਨਾਂ ਕਿਸੇ ਦਾਗ ਤੋਂ, ਬਿਨਾਂ ਕਿਸੇ ਮਤਲਬ ਕੋਈ ਇਹੋ ਜਿਹੀ ਗੱਲ ਤੋਂ, ਮਤਲਬ ਬਹੁਤ ਵਧੀਆ ਤਰੀਕੇ ਨਾਲ ਸਰਵਿਸ ਕੰਪਲੀਟ ਕੀਤੀ, ਬੜੀ ਰਿਸਪੈਕਟ ਮਿਲੀ ਰਿਟਾਇਰਮੈਂਟ ਤੇ, ਬੜਾ ਆਨੰਦ ਆਇਆ ਵੀ ਜੇ ਤੁਸੀਂ ਮਿਹਨਤ ਕਰਦੇ ਹੋ, ਇਮਾਨਦਾਰੀ ਹੈ ਤੁਹਾਡੀ, ਇਮਾਨਦਾਰੀ ਤੇ ਮਿਹਨਤ ਦਾ ਕ੍ਰੈਡਿਟ ਤੁਹਾਨੂੰ ਰਿਟਾਇਰਮੈਂਟ ਤੇ ਵੀ ਮਿਲਦਾ।
ਹੁਣ ਤੱਕ ਵੀ ਜਿਹੜੇ ਆ ਹਰ ਸਾਡਾ ਇੰਪਲਾਈ ਆ ਇੱਜ਼ਤ ਕਰਦਾ, ਰਿਸਪੈਕਟ ਕਰਦਾ ਤੇ ਬਹੁਤ ਜੇ ਕੋਈ ਜ਼ਰੂਰਤ ਪੈਂਦੀ ਆ ਉਤਸ਼ਾਹ ਨਾਲ ਕੰਮ ਕਰਦੇ ਆ।
ਅੱਛਾ ਕਸ਼ਮੀਰੀ ਲਾਲ ਜੀ, ਇੱਕ ਮੇਰਾ ਕੁਐਸਚਨ ਹੈ ਕਿ ਸਾਡਾ ਸਮਾਜ ਅਜੇ ਵੀ ਮਤਲਬ ਉਲਝਿਆ ਹੋਇਆ ਹੈ। ਇੰਨਾ ਕੁਝ ਕਹਿਣ ਦੇ ਬਾਵਜੂਦ ਵੀ ਹਰ ਰੋਜ਼ POSU-NAMA YouTube channel ਤੋਂ ਉਹਨਾਂ ਨੂੰ ਜਾਗਰੂਕਤਾ ਦੇ ਨਾਲ ਮੀਟਿੰਗਸ ਵੀ ਕਰਦੇ ਆ, ਪਰ ਉਹ ਜਿਹੜੀ ਮਤਲਬ ਪਤਾ ਨਹੀਂ ਉਹਨਾਂ ਦੇ ਜ਼ਿਹਨ ਦੇ ਵਿੱਚ ਕੀ ਖੁੱਭਿਆ ਹੋਇਆ ਹੈ ਕਿ ਅਜੇ ਤੱਕ ਉਹ ਉਸ ਚੀਜ਼ ਤੋਂ ਉੱਭਰ ਹੀ ਨਹੀਂ ਪਾ ਰਹੇ।
ਉਹ ਮੇਨ ਕਾਰਨ ਮੈਨੂੰ ਜੋ ਲੱਗਦਾ ਹੈ ਇਹ ਹੈ ਵੀ ਜਿਹੜਾ ਆਪਾਂ ਨੂੰ ਜੌਬ ਮਿਲ ਗਈਆਂ, ਜੌਬ ਦੇ ਵਿੱਚ ਪੈਸਾ ਆ ਗਿਆ, ਵਧੀਆ ਸਾਡਾ ਰਹਿਣਾ ਬਹਿਣਾ ਹੋ ਗਿਆ, ਉਹ ਰਹਿਣਾ ਬਹਿਣਾ ਵਧੀਆ 'ਚ ਆਪਾਂ ਲੱਗ ਗਏ, ਮਿਹਨਤ ਸਾਡੀ ਘਟ ਗਈ। ਮਿਹਨਤ ਘਟਣ ਨਾਲ ਸਾਡਾ ਮੰਨ ਲਓ ਸੈਲਫਿਸ਼ ਜਿਹਾ ਉਹ ਜੀਵਨ ਹੋ ਗਿਆ, ਜਿਹਦੇ ਕਰਕੇ ਅਸੀਂ ਆਪਣੇ ਲੈਵਲ ਤੱਕ ਹੀ ਰਹਿੰਦੇ ਆ, ਦੂਜਿਆਂ ਦੀ ਕੋਈ ਕਦਰ ਨਹੀਂ ਕਰਦੇ। ਈਵਨ ਜੇ ਪਰਮਾਤਮਾ ਨੇ ਜਾਂ AMBADKAR ਸਾਹਿਬ ਨੇ ਸਾਨੂੰ ਕੁਛ ਕਿਸੇ ਮੁਕਾਮ ਤੇ ਪਹੁੰਚਾਇਆ ਹੈ, ਜੇ ਅਸੀਂ ਕਿਸੇ ਮੁਕਾਮ ਤੇ ਪਹੁੰਚ ਕੇ ਕੁਛ ਪੇ ਬੈਕ ਕਰਨ ਦੀ ਸਿਚੁਏਸ਼ਨ 'ਚ ਆ ਗਏ ਆ, ਸਾਨੂੰ ਆਪਣੇ ਭੈਣਾਂ ਭਰਾਵਾਂ ਤੋਂ ਪਹਿਲਾਂ ਤਾਂ ਸਭ ਤੋਂ ਬੇਸਿਕ ਜੁੜ ਜਿੱਦਾਂ ਬੰਦੇ ਦਾ ਸ਼ੁਰੂ ਹੁੰਦਾ ਆਪਣੇ ਪਰਿਵਾਰ ਤੋਂ। ਆਪਣੇ ਪਰਿਵਾਰ ਨੂੰ ਸੈੱਟ ਕਰੋ, ਉਹ ਤੋਂ ਬਾਅਦ ਆਪਣੇ ਨੀਅਰ ਐਂਡ ਡੀਅਰ ਪਿੰਡ ਲੈਵਲ ਤੇ ਲੈ ਲਓ, ਪਿੰਡ ਲੈਵਲ ਤੋਂ ਉੱਠੋ, ਫਿਰ ਬਾਕੀ ਏਰੀਏ ਦੇ ਵਿੱਚ ਜਾਓ, ਏਰੀਏ ਦੇ ਵਿੱਚ ਜਿਸ ਦੀਆਂ ਦੁੱਖ ਤਕਲੀਫਾਂ ਉਹ ਸੁਣੋ ਤੇ ਜੇ ਕਰਨ ਜੋਗੇ ਆ ਜ਼ਰੂਰ ਇਕੱਠੇ ਹੋ ਕੇ ਕਰਨਾ ਚਾਹੀਦਾ, ਤਾਂ ਕਿ ਜਿਹੜੇ ਬਹੁਤ ਪਿੱਛੇ ਰਹਿ ਚੁੱਕੇ ਸਾਡੇ ਭਾਈ ਭਰਾ ਉਹਨਾਂ ਨੂੰ ਵੀ ਥੋੜ੍ਹਾ ਅੱਗੇ ਵਧਣ ਦਾ ਮੌਕਾ ਮਿਲੇ। ਇਹ ਜਿਵੇਂ ਮੈਂ ਸ਼ਾਹਪੁਰ ਕੰਡੀ ਵੀ ਰਿਹਾ, ਉੱਥੇ ਸਾਡੇ ਬੰਦੇ ਇੱਕ ਤਾਂ ਪਹਿਲਾਂ ਧਾਰਮਿਕ ਸਭਾ ਹੁੰਦੀ ਸੀ ਗੁਰਦੁਆਰਾ ਸਾਹਿਬ ਦੇ, ਬਹੁਤ ਵਧੀਆ ਗੁਰਦੁਆਰਾ ਸਾਹਿਬ ਦੀ ਇਹ ਧਾਰਮਿਕ ਸਭਾ ਸੀਗੀ ਤੇ ਕੰਮ ਵੀ ਵਧੀਆ ਕਰਦੇ, ਬਟ ਫਿਰ ਵੀ ਇੰਪਲਾਈ ਜ਼ਿਆਦਾ ਸੀਗੇ। ਮੈਂ ਸੋਚਿਆ ਵੀ ਉਹਦੇ ਵਿੱਚ ਆਪਾਂ ਕੁਛ ਕਰਨ ਦੇ ਸਮਰੱਥ ਹੈ, ਕਿਉਂਕਿ ਇੰਪਲਾਈ ਸਾਡੇ ਨਾਲ ਆ। ਤੇ ਉੱਥੇ ਫਿਰ ਅਸੀਂ ਇੱਕ AMBADKar ਵੈਲਫੇਅਰ ਸੁਸਾਇਟੀ ਸ਼ੁਰੂ ਕੀਤੀ, ਜਿਹਦੇ ਵਿੱਚ 50-60 ਕੁ ਮੈਂਬਰ ਸੀਗੇ। ਉਹਨਾਂ ਦਾ ਮੰਨ ਲਓ ਜਿੰਨਾ ਵੀ ਤਿਲ ਫੁੱਲ ਮੰਥਲੀ ਉਹ ਪਾਉਂਦੇ ਸੀ, ਉਹਨੂੰ ਸਾਰਾ ਇਕੱਠਾ ਕਰਕੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ 10 ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਤੇ ਕਿਸੇ ਬੱਚੇ ਨੂੰ ਸਟੱਡੀ ਦੇ ਵਿੱਚ ਪ੍ਰੋਬਲਮ ਆਉਂਦੀ ਆ, ਕਿਸੇ ਫਾਈਨੈਂਸ਼ੀਅਲੀ ਪ੍ਰੋਬਲਮ ਆਉਂਦੀ ਆ, ਈਵਨ ਕਿ ਸਾਡੇ 2-3 ਲੜਕੀਆਂ ਸੀਗਾ, ਇੱਕ BEd ਕਰਦੀ ਸੀ, ਇੱਕ MA ਕਰਦੀ ਸੀ, ਉਹਨਾਂ ਦੇ ਇੱਕ ਜਿਹੜਾ ਸੋਰਸ ਸੀਗਾ ਇਨਕਮ ਦਾ ਉਹ ਐਕਸੀਡੈਂਟਲੀ ਮਤਲਬ ਖਤਮ ਹੋ ਗਿਆ, ਉਹ ਉਹਨਾਂ ਦੀ ਸਟੱਡੀ ਰੁਕ ਗਈ। ਸਾਨੂੰ ਪਤਾ ਸਾਡੇ ਕੋਲ ਰਿਕੁਐਸਟ ਕੀਤੀ ਉਹਨੇ ਆ ਕੇ ਵੀ ਸਾਡਾ ਤਾਂ ਪੜ੍ਹਾਈ ਬੰਦ ਹੋ ਗਈ। ਫਿਰ ਅਸੀਂ ਉਹਨਾਂ ਨੂੰ ਫਾਈਨੈਂਸ਼ੀਅਲੀ ਜਿੰਨੀ ਵੀ ਗ੍ਰੈਜੂਏਸ਼ਨ ਪੋਸਟ ਗ੍ਰੈਜੂਏਸ਼ਨ ਕਰਨ ਤੱਕ ਉਹਨਾਂ ਨੂੰ ਲੋੜ ਪਈ, ਸਾਰੇ ਪੈਸੇ ਉਹਨਾਂ ਨੂੰ ਸੁਸਾਇਟੀ ਵੱਲੋਂ ਦਿੰਦੇ ਰਹੇ ਤੇ ਉਹਨਾਂ ਦੀ ਕੰਪਲੀਟ ਹੋਈ ਸਟੱਡੀ। ਤੇ ਆਲੇ ਦੁਆਲੇ ਜਿੰਨੇ ਵੀ ਸਕੂਲ ਸੀਗੇ, ਸਾਰੇ ਸਕੂਲਾਂ ਦੇ ਵਿੱਚ ਉੱਥੇ ਕਿਤਾਬਾਂ, ਸਟੇਸ਼ਨਰੀ, ਜਿੰਨੀ ਉਹਨਾਂ ਨੂੰ ਸ਼ੂ ਵਗੈਰਾ, ਸਵੈਟਰ ਵਗੈਰਾ, ਜਿੱਦਾਂ ਜਿੱਦਾਂ ਮਤਲਬ ਸਕੂਲਾਂ ਦੇ ਵਿੱਚ ਰਿਕੁਆਇਰਮੈਂਟ ਸੀ ਉਹ ਅਸੀਂ ਹੈਲਪ ਕਰਦੇ ਰਹੇ। ਬੜਾ ਵਧੀਆ ਚੱਲਦਾ ਸੀ, ਬਹੁਤ ਵਧੀਆ।
ਕਸ਼ਮੀਰੀ ਲਾਲ ਜੀ, ਇੱਕ ਇਹਨਾਂ ਦਿਨਾਂ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਆਪ ਜੀ ਦੇ ਏਰੀਏ ਦੇ ਵਿੱਚ ਇਸ ਦਿਨ ਨੂੰ ਲੈ ਕੇ, ਖਾਸ ਦਿਨ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਵਿੱਢੀਆਂ ਜਾ ਰਹੀਆਂ?
ਜਿੱਦਾਂ ਆਪਾਂ ਦੁਆਬੇ ਦੇ ਵਿੱਚ ਖਾ ਕਰਕੇ ਦੇਖਦੇ ਆ, ਫਗਵਾੜੇ 'ਤੇ ਦੇਖਦੇ ਆ, ਆਲੇ ਦੁਆਲੇ ਜਲੰਧਰ, ਲੁਧਿਆਣਾ, ਫਿਲੌਰ ਦੇਖਦੇ ਆ, ਇਹ ਤਾਂ ਇੱਕ ਡੱਬ ਆ ਸਾਡੇ ਲੋਕਾਂ ਦਾ ਜਿਹੜੇ, ਕਿਉਂਕਿ ਇਹਨਾਂ ਇਸ ਏਰੀਏ ਤੇ ਇਸ ਬੈਲਟ ਦੇ ਵਿੱਚ NRI ਭਰਾਵਾਂ ਦੀ ਬਹੁਤ ਪਹਿਲਾਂ ਤੋਂ ਯੋਗਦਾਨ ਹੈ, ਜਿਹਦੇ ਕਰਕੇ ਸਾਡੇ ਲੋਕ ਜਿਹੜੇ ਆ ਇੱਥੇ ਇਸ ਏਰੀਏ ਦੇ ਵਿੱਚ ਤਾਂ ਵਧੀਆ ਸਿਚੁਏਸ਼ਨ 'ਚ ਰਹਿ ਰਹੇ ਆ। ਪਰ ਉਹ ਆਪਾਂ ਨੂੰ ਚਾਹੇ AMBADKAR ਸਾਹਿਬ ਦਾ ਆਪਾਂ ਜਨਮ ਦਿਨ ਮਨਾਉਂਦੇ ਆ, ਚਾਹੇ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਆ, ਉਹਨੂੰ ਆਪਾਂ ਇੱਕ ਸਿਰਫ ਜਨਮ ਦਿਨ ਜਾਂ ਪ੍ਰਕਾਸ਼ ਦਿਹਾੜੇ ਮਨਾਉਣ ਤੱਕ ਨਾ ਸੀਮਿਤ ਰਹੀਏ। ਸਾਡੇ ਵਿੱਚ ਹਰ ਰੋਜ਼ ਇਦਾਂ ਦਾ ਉਤਸ਼ਾਹ ਹੋਣਾ ਚਾਹੀਦਾ ਜਿੱਦਾਂ ਦਾ ਜਨਮ ਦਿਨ ਜਾਂ ਪ੍ਰਕਾਸ਼ ਦਿਹਾੜੇ ਤੇ ਮਹਾਂਪੁਰਸ਼ਾਂ ਦੇ ਹੁੰਦਾ। ਜੇ ਆਪਾਂ ਸਾਰੇ ਉਤਸ਼ਾਹ ਨਾਲ ਹੋਰ ਵੀ ਕੰਮ ਕਰੀਏ, ਸਿਰਫ ਜਨਮ ਦਿਹਾੜੇ ਜਾਂ ਪ੍ਰਕਾਸ਼ ਦਿਹਾੜੇ ਮਨਾਉਣ ਤੱਕ ਸੀਮਿਤ ਨਾ ਰਹੀਏ, ਆਪਣੇ ਬੱਚਿਆਂ ਨੂੰ ਜਿਹੜੇ ਕੋਈ ਟੈਲੈਂਟ ਹੈ, ਜਿਹੜਿਆਂ ਦੀ ਕੋਈ ਪ੍ਰੋਬਲਮ, ਫਾਈਨੈਂਸ਼ੀਅਲੀ ਪ੍ਰੋਬਲਮ ਆਉਂਦੀ ਆ, ਉਹਨਾਂ ਦੀ ਹੈਲਪ ਕਰਕੇ ਉਹਨਾਂ ਨੂੰ ਕਿਸੇ ਮੁਕਾਮ ਤੇ ਪਹੁੰਚਾਈਏ। ਜਿਹੜੇ ਸਾਡੇ ਸਮਾਜ ਵਿੱਚ ਹੋਰ ਪ੍ਰੋਬਲਮ ਆਉਂਦੀਆਂ, ਉਹਨਾਂ ਨੂੰ ਰਲ ਮਿਲ ਕੇ ਬੈਠ ਕੇ ਹੱਲ ਕਰਕੇ ਅੱਗੇ ਸੋਚੀਏ, ਇਹਨਾਂ ਨੂੰ ਅੱਗੇ ਵਧਾਈਏ। ਇਹ ਸਭ ਤੋਂ ਪ੍ਰਾਇਓਰਟੀ ਹੋਣੀ ਚਾਹੀਦੀ ਹੈ ਆਪਣੇ ਸਮਾਜ ਦੀ।
ਬਿਲਕੁਲ ਕਸ਼ਮੀਰੀ ਲਾਲ ਜੀ, ਤੁਸੀਂ ਗੱਲਬਾਤ ਕੀਤੀ, ਬਹੁਤ ਚੰਗਾ ਲੱਗਾ। ਦੋਸਤੋ, ਐਡੀਸ਼ਨਲ ਐਸਈ ਦੇ ਤੌਰ ਤੇ ਆਪਣੀਆਂ ਸੇਵਾਵਾਂ ਦੇ ਚੁੱਕੇ ਨੇ ਔਰ ਮਾਸ਼ਾਅੱਲਾ ਅੱਜ ਵਿਚਰ ਰਹੇ ਨੇ, ਸਮਾਜ ਦੇ ਨਾਲ ਜੁੜੇ ਹੋਏ ਨੇ, ਜ਼ਮੀਨ ਦੇ ਨਾਲ ਅੱਜ ਵੀ ਜੁੜੇ ਹੋਏ ਨੇ। ਔਰ ਇਹ ਕਸ਼ਮੀਰੀ ਲਾਲ ਜੀ ਦਾ ਕਾਫੀ ਦੇਰ ਤੋਂ ਮਤਲਬ ਜੋ ਸੰਬੰਧ ਹੈ, ਜੋ ਰਿਸ਼ਤਾ ਹੈ, ਇੱਕ ਭਰਾਵਾਂ ਭਰਾਵਾਂ ਦਾ ਕਹਿ ਸਕਦੇ ਹਾਂ, ਇੱਕ ਮਤਲਬ ਸੀਨੀਅਰਟੀ ਦੇ ਮੁਤਾਬਕ ਕਹਿ ਸਕਦੇ ਹਾਂ, ਸਾਡੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਉਹਨਾਂ ਦੇ ਨਾਲ ਵੀ ਇਹਨਾਂ ਦੀ ਪਰਸਨੈਲਿਟੀ ਨੂੰ ਲੈ ਕੇ, ਮਿਸ਼ਨ ਨੂੰ ਲੈ ਕੇ ਕਰਦੇ ਆਪਾਂ ਗੱਲਬਾਤ। ਜੱਸਲ ਸਾਹਿਬ, ਅੱਜ ਅਰਬਨ ਅਸਟੇਟ ਫਗਵਾੜੇ 'ਚ ਬੈਠੇ ਆ ਕਸ਼ਮੀਰੀ ਲਾਲ ਜੀ ਹੁਣਾਂ ਦੇ ਨਿਵਾਸ ਸਥਾਨ ਤੇ। ਕਾਫੀ ਦੇਰ ਤੋਂ ਤੁਹਾਡੇ ਇਹਨਾਂ ਦੇ ਨਾਲ ਪਰਿਵਾਰਿਕ ਸੰਬੰਧ ਨੇ ਔਰ ਮਿਸ਼ਨ ਦੀ ਜੇ ਗੱਲ ਕਰੀਏ ਤੇ ਮਿਸ਼ਨ ਦੇ ਨਾਲ ਕਸ਼ਮੀਰੀ ਲਾਲ ਜੀ ਕਦੋਂ ਤੋਂ ਔਰ ਕਿਸ ਤਰ੍ਹਾਂ ਜੁੜੇ ਨੇ?
ਜੈ ਭੀਮ, ਜੈ ਭਾਰਤ। ਅੱਜ ਪ੍ਰੈਸ ਕਾਨਫਰੰਸ ਜਲੰਧਰ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਵੱਲੋਂ ਕੀਤੀ ਜਾ ਰਹੀ ਹੈ, ਜਿਸ ਨੂੰ ਅਟੈਂਡ ਕਰਨ ਜਾ ਰਹੇ ਸੀ ਤੇ ਅਚਾਨਕ ਗੁਰਾਇਆਂ ਦੇ ਨੇੜੇ ਆ ਕੇ ਇਹ ਦਿਮਾਗ ਦੇ ਵਿੱਚ ਗੱਲ ਆਈ ਕਿ ਆਪਾਂ 10 ਮਿੰਟ ਕਿਉਂ ਨਾ ਕਸ਼ਮੀਰੀ ਲਾਲ ਜੀ ਨੂੰ ਮਿਲ ਕੇ ਜਾਈਏ, ਕਿਉਂਕਿ ਇਹਨਾਂ ਦਾ ਇੱਕ ਬਹੁਤ ਵੱਡਾ ਸਾਡੇ ਨਾਲ ਸਹਿਚਾਰ ਆ। ਸ਼ਾਹਪੁਰ ਕੰਡੀ ਜਿਹੜਾ ਸਾਡਾ ਪੰਜਾਬ ਦਾ ਲਾਸਟ ਸਟੇਸ਼ਨ ਆ ਇਹਨਾਂ ਦੀ ਜੌਬ ਉੱਥੇ ਸੀ ਤੇ ਬਤੌਰ ਪ੍ਰੈਜ਼ੀਡੈਂਟ ਮੈਨੂੰ ਨਹੀਂ ਪਤਾ ਮੇਰੇ ਤੋਂ ਪਹਿਲਾਂ ਕਿੰਨੇ ਕੁ ਗਏ ਹੋਣਗੇ ਬਿਜਲੀ ਬੋਰਡ ਦੀ ਪ੍ਰੈਜ਼ੀਡੈਂਟ ਦੇ ਤੌਰ ਤੇ, ਪਰ ਮੇਰਾ ਉੱਥੇ ਫ੍ਰੀਕੁਐਂਟਲੀ ਇਹੋ ਜਿਹਾ ਜਾਣਾ ਆਉਣਾ ਸੀਗਾ ਵੀ ਜਦੋਂ ਵੀ ਮੀਟਿੰਗ ਆ ਕਿਤੇ ਜਾਂ ਕੋਈ ਵੈਸੇ ਫੰਕਸ਼ਨ ਆ ਜਾਂ ਗਿਰੀ ਮਹਾਰਾਜ ਜੀ ਦੇ ਜਾਣਾ ਆ ਜਾਂ ਕੋਈ ਹੋਰ ਵੀ ਹੈ, ਤੇ ਉਧਰ ਸ਼ਾਹਪੁਰ ਕੰਡੀ ਹੋ ਕੇ ਅਸੀਂ ਜਾਂਦੇ ਸੀ।
ਜੀ, ਜੀ ਸਰ।
ਫਿਰ ਇਹ ਜਦੋਂ ਰਿਟਾਇਰ ਹੋਏ ਤੇ ਫਿਰ ਇਹਨਾਂ ਨੇ ਇੱਥੇ ਫਗਵਾੜੇ 'ਚ ਆਪਣੇ ਰਿਹਾਇਸ਼ ਲਈ ਤੇ ਯਾਤਰਾ ਦੇ ਦੌਰਾਨ ਵੀ ਇਹਨਾਂ ਦੇ ਅਸੀਂ ਇੱਥੇ ਖਾਣਾ ਖਾਧਾ।
ਕੀ ਬਾਤ।
ਅਣਖ ਜਗਾਓ ਆਜ਼ਾਦੀ ਪਾਓ ਯਾਤਰਾ ਦੇ ਦੌਰਾਨ ਵੀ।
ਜੀ।
ਉਸ ਤੋਂ ਪਹਿਲਾਂ ਵੀ ਜਦੋਂ ਮੀਟਿੰਗ ਹੋਈ ਹੈ, ਇਹਨਾਂ ਨੇ ਇੱਥੇ ਅਰਬਨ ਅਸਟੇਟ ਦੇ ਵਿੱਚ ਮੀਟਿੰਗ ਕਰਵਾਈ, ਜਿਹੜੀ ਇੱਥੇ ਸੁਸਾਇਟੀ ਹੈ, ਤੇ ਯਾਤਰਾ ਦੇ ਦੌਰਾਨ ਵੀ ਸੁਸਾਇਟੀ ਦੇ ਨਾਲ ਇਹਨਾਂ ਨੇ ਮੀਟਿੰਗ ਕਰਵਾਈ। ਬਾਕੀ ਅੱਜ ਦਾ ਜਿਹੜਾ ਸਹਿਯੋਗ ਬਣਿਆ ਇਹ ਤਾਂ ਪਤਾ ਨਹੀਂ ਸੀ, ਨਹੀਂ ਤਾਂ ਅਸੀਂ ਜਿਹੜਾ ਬ੍ਰੇਕਫਾਸਟ ਪਿੱਛੇ ਕੀਤਾ ਅਸੀਂ ਇੱਥੇ ਕਰ ਸਕਦੇ ਸੀ ਬੜਾ।
ਪੈਸੇ ਬਚ ਸਕਦੇ ਸੀ ਮਤਲਬ।
ਪੈਸੇ ਤਾਂ ਇਹਨਾਂ ਵੱਲੋਂ ਕੋਈ ਘਾਟਾ ਨਹੀਂਗਾ। ਪੈਸੇ ਤਾਂ ਜਦੋਂ ਵੀ ਕਿਤੇ ਆਈਏ ਜਾਂ ਵੈਸੇ ਕਹਿ ਦਈਏ ਜਾਂ ਕੋਈ ਗੱਲ ਹੋਵੇ ਤਾਂ, ਕਿਉਂਕਿ ਇਹ ਨੀਅਤ ਦੀ ਗੱਲ ਹੁੰਦੀ ਹੈ।
ਬਿਲਕੁਲ।
ਗੱਲ ਪੈਸੇ ਤਾਂ ਲੋਕਾਂ ਕੋਲ ਬਹੁਤ ਆ, ਪਰ ਉਹ ਨੀਅਤ ਹੈ ਨਹੀਂ।
ਬੜੇ,
ਤੇ ਜੇਕਰ ਆਪਾਂ ਪੈਸਿਆਂ ਦੀ ਗੱਲ ਕਰਦੇ ਆ ਤਾਂ ਅਸੀਂ ਜਦੋਂ ਵੀ ਕਿਤੇ ਕਿਹਾ ਆ, ਕੋਈ ਡਿਊਟੀ ਲਾਈ ਹੈ ਤੇ ਪਿੱਛੇ ਨਹੀਂ ਹਟੇ।
ਹਾਂ, ਪਿੱਛੇ
ਜੇਕਰ ਕਿਤੇ ਆਪ ਨੂੰ ਵੀ ਇਹਨਾਂ ਨੂੰ ਮੁਸ਼ਕਲ ਆ ਗਈ ਤਾਂ ਇਹਨਾਂ ਨੇ ਗੱਡੀ ਕਰਕੇ ਵੀ ਬੰਦੇ ਭੇਜੇ ਆ।
ਕਿਆ ਬਾਤ ਹੈ।
ਇਸ ਕਰਕੇ ਉੱਥੋਂ ਸ਼ਾਹਪੁਰ ਕੰਡੀ ਦੇ ਵਿੱਚੋਂ।
ਅੱਛਾ, ਫਿਰ ਕਮੀ ਵੀ ਕਿਸੇ ਗੱਲ ਦੀ ਨਹੀਂ ਹੈ। ਦੇਖੋ, ਜੇ ਨੀਅਤ ਸਾਫ਼ ਹੈ, ਕਰੈਕਟਰ ਹੈ, ਤਾਂ ਫਿਰ ਕਮੀ ਵੀ ਕੋਈ ਨਹੀਂ ਹੈ ਸਰ।
ਕਮੀ ਤਾਂ ਫਿਰ ਰਹਿੰਦੀ ਨਹੀਂ ਹੁੰਦੀ, ਕਿਉਂਕਿ ਇਹ ਪ੍ਰਮਾਤਮਾ ਦਾ ਇੱਕ ਆਸ਼ੀਰਵਾਦ ਹੁੰਦਾ।
ਨਹੀਂ ਰਹਿੰਦੀ ਜੀ।
ਨੀਅਤ ਤੇ ਪੈਸਾ ਜੇ ਕਿਤੇ ਦੋਨੇ ਚੀਜ਼ਾਂ ਉਹ ਦੇ ਦੇਵੇ ਤਾਂ ਸਮਝ ਲਓ ਭਗਵਾਨ ਦੀ ਕਿਰਪਾ ਆ, ਨਹੀਂ ਤਾਂ ਉਹ ਪੈਸਾ ਦੇ ਦਿੰਦਾ ਤੇ ਨਾਲ ਲੋਕਾਂ ਤੋਂ ਥੂ ਥੂ ਕਰਾਉਂਦਾ ਵੀ ਫਿਰ ਲੋਕ ਕਹਿੰਦੇ ਵੀ ਪੈਸਾ ਤਾਂ ਕੰਜਰਾਂ ਕੋਲ ਵੀ ਬਹੁਤ ਹੁੰਦਾ, ਇਹ ਕਹਾਵਤ ਬਣੀ ਹੋਈ ਹੈ।
ਜੀ, ਕਿਰਪਾ ਆ। ਨੀਅਤ, ਹਾਂ, ਬਹੁਤ ਹੁੰਦਾ ਹੈ। ਕਿਆ ਬਾਤ ਹੈ ਸਰ।
ਪਰ ਇੱਥੇ ਪੈਸੇ ਦੀ ਗੱਲ ਨਹੀਂ, ਗੱਲ ਪਿਆਰ ਦੀ ਹੈ, ਗੱਲ ਪ੍ਰੇਮ ਦੀ ਹੈ। ਇਸ ਕਰਕੇ ਮਤਲਬ ਅਸੀਂ ਪਿੱਛੇ ਜੇ ਵੀ ਆਏ ਆ ਤੇ ਜਾਂ ਇੱਥੇ ਜੇ ਕਿਤੇ ਲੰਘਦੇ ਵੜਦੇ ਆ, ਉਹਦੇ ਇਹਨਾਂ ਨੂੰ ਵੀ ਮੇਰੇ ਕੋਲ ਆ ਨਹੀਂ ਹੋਇਆ, ਜਾ ਨਹੀਂ ਹੋਇਆ, ਪੈਸੇ ਲੈ ਜਾਓ ਜੀ ਤੇ ਮਿਸ਼ਨ ਵਾਸਤੇ।
ਹਾਂ, ਜੀ।
ਸੋ ਇਸ ਕਰਕੇ ਮਤਲਬ ਜਿੱਥੇ ਲੱਗਦਾ ਹੋਵੇ ਵੀ ਕੋਈ ਮਿਸ਼ਨਰੀ ਸਾਥੀ ਹੈ, ਮੈਂ ਉੱਥੇ ਜਾਣਾ ਜ਼ਿਆਦਾ ਪਸੰਦ ਕਰਦਾ।
ਜੀ,
ਮੈਨੂੰ ਰਿਸ਼ਤੇਦਾਰੀਆਂ ਹੈ ਨਹੀਂ, ਕਿਉਂਕਿ ਮਿਸ਼ਨ ਜਿਹੜਾ ਆ ਉਹ ਰਿਸ਼ਤੇਦਾਰੀਆਂ ਨੂੰ ਛੱਡ ਕੇ ਹੀ ਚੱਲਦਾ।
ਹਾਂ,
ਤੇ ਰਿਸ਼ਤੇਦਾਰ ਤਾਂ ਉਦੋਂ ਕਹਿਣਾ ਸ਼ੁਰੂ ਕਰਦੇ ਆ ਮਾੜਾ ਮੋਟਾ ਚੰਗਾ, ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਲੋਕ ਯਾਰ ਚੰਗਾ ਕਹਿਣ ਲੱਗ ਪਏ।
ਹਾਂ,
ਨਹੀਂ ਤਾਂ ਉਹ ਕਹਿੰਦੇ ਵੀ ਇਹ ਤਾਂ ਬੰਦਾ ਹੀ ਬੜਾ ਮਾੜਾ ਆ, ਘਰਦਿਆਂ ਨੂੰ ਤਾਂ ਦੇਖਦਾ ਨਹੀਂ, ਘਰਦਿਆਂ ਨੂੰ ਤਾਂ ਦੇਖਦਾ ਨਹੀਂ, ਬਾਹਰ ਤੁਰਿਆ ਫਿਰਦਾ।
ਸਹੀ ਗੱਲ ਹੈ।
ਤੇ ਉਹ ਕਿਸੇ ਵੀ ਤਰ੍ਹਾਂ ਦੀਆਂ ਮਤਲਬ ਗੱਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਬਿਲਕੁਲ ਸਰ।
ਸੋ ਜੇ ਅੱਜ ਭਵਨ ਖੜਾ ਹੋਇਆ ਤਾਂ ਇਹਨਾਂ ਲੋਕਾਂ ਦਾ ਸਹਿਯੋਗ ਆ। ਜੇ ਅਸੀਂ ਕਿਹਾ ਵੀ ਇੰਨੇ ਪੈਸੇ ਚਾਹੀਦੇ ਆ, 10,000 ਕਿਹਾ, 20,000 ਕਿਹਾ, ਜਿੰਨੇ ਵੀ ਕਿਹਾ ਇਕੱਠੇ ਕਰਕੇ ਭੇਜੇ ਆ।
ਔਰ ਬਿਲਕੁਲ ਬਿਲਕੁਲ ਜੀ।
ਸੋ ਅੱਜ ਵੀ ਜੇ ਰਿਟਾਇਰ ਵੀ ਹੋ ਗਏ ਆ ਤੇ ਤਾਂ ਵੀ ਜਦੋਂ ਅਸੀਂ ਇਸ ਇਲਾਕੇ 'ਚ ਕਿਤੇ ਆਉਂਦੇ ਆ ਤੇ ਜੇ ਕਿਤੇ ਟਾਈਮ ਹੋਵੇ ਤਾਂ ਜ਼ਰੂਰ ਸਾਡੇ ਨਾਲ ਕੰਪਨੀ ਕਰਦੇ ਆ।
ਜੀ ਜੀ, ਬਹੁਤ ਬਹੁਤ ਮਿਹਰਬਾਨੀ ਜੱਸਲ ਸਾਹਿਬ। ਸੋ ਦੋਸਤੋ, ਗੱਲ ਉਹੀ ਹੈ, ਨੀਅਤ ਕਿਸ ਤਰ੍ਹਾਂ ਦੀ ਹੈ। ਜਿਵੇਂ ਕਸ਼ਮੀਰੀ ਜੀ ਨੇ ਵੀ ਕਿਹਾ, ਜੱਸਲ ਸਾਹਿਬ ਨੇ ਵੀ, ਜੇ ਪੈਸਾ ਦਿੰਦਾ ਮਾਲਕ ਤੇ ਹੰਕਾਰ ਜ਼ਰੂਰ ਦਿੰਦਾ ਹੈ, ਪਰ ਇੱਥੇ ਪੈਸਾ ਵੀ ਹੈ ਲੇਕਿਨ ਹੰਕਾਰ ਵੀ ਨਹੀਂ ਹੈ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, YouTube channel POSU-NAMA ਲਈ ਅਰਬਨ ਅਸਟੇਟ ਫਗਵਾੜੇ ਤੋਂ।